ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਅੰਦਰ। ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। kitchen tips ਨੰਬਰ ਇੱਕ, ਦੁੱਧ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਪਿੱਤ ਵਾਲੀ ਜਗ੍ਹਾ ਤੇ ਲੇਪ ਕਰਨ ਨਾਲ ਪਿੱਤ ਤੋਂ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ ਦੋ, ਦਾਲ ਬਣਾਉਂਦੇ ਹੋ ਤਾਂ ਉਸ ਨੂੰ ਬਣਾਉਣ ਸਮੇਂ ਹੀ ਉਸ ਵਿੱਚ ਪਿਆਜ਼ ਬਿਨਾਂ ਕੱਟੇ ਹੀ ਪਾਓ ਤੇ ਬਾਅਦ ਵਿੱਚ ਤੜਕਾ ਨਾ ਲਗਾਓ। ਇਸ ਤਰ੍ਹਾਂ ਦੀ ਦਾਲ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨੰਬਰ ਤਿੰਨ, ਪਲਕਾਂ ਉੱਪਰ ਵੈਸਲੀਨ ਲਗਾਉਣਾ ਵੀ ਉਹਨਾਂ ਦੀ ਗਰੋਥ ਲਈ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਪਲਕਾਂ ਉੱਪਰ ਚੰਗੀ ਤਰ੍ਹਾਂ ਵੈਸਲੀਨ ਲਾਓ ਅਤੇ ਸਵੇਰੇ ਉੱਠ ਕੇ ਇਸ ਨੂੰ ਚੰਗੀ ਤਰ੍ਹਾਂ ਧੋ ਲਓ। ਇਸ ਦੀ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਬਹੁਤ ਹੀ ਜਲਦ ਇਸ ਦਾ ਵਧੀਆ ਨਤੀਜਾ ਦੇਖਣ ਨੂੰ ਮਿਲੇਗਾ। ਨੰਬਰ ਚਾਰ, ਸੂਜੀ ਦਾ ਹਲਵਾ ਬਣਾਉਣ ਸਮੇਂ ਜੇਕਰ ਉਸ ਦਾ ਰੰਗ ਜ਼ਿਆਦਾ ਕਾਲਾ ਹੋ ਗਿਆ ਹੋਵੇ ਤਾਂ ਉਸ ਨੂੰ ਦੁੱਧ ਪਾ ਦਿਓ। ਉਸ ਦੀ ਮਦਦ ਨਾਲ ਹਲਵੇ ਦਾ ਰੰਗ ਸਾਫ਼ ਹੋ ਜਾਵੇਗਾ ਤੇ ਦੇਖਣ ਵਿੱਚ ਵੀ ਸੋਹਣਾ ਲੱਗੇਗਾ। ਨੰਬਰ ਪੰਜ, ਦਾਲਚੀਨੀ ਦੇ ਬਾਰੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਹ ਸਰੀਰ ਦੀ ਗਰਾਹਟ ਨੂੰ ਵਧਾਉਣ ਦਾ ਕੰਮ ਕਰਦੀ ਹੈ ਅਤੇ ਇਹ ਔਰਤਾਂ ਦੀ ਪੀ ਵੀ ਐਸ ਨੂੰ ਨਿਯੁਕਤ ਕਰਨ ਦਾ ਵੀ ਕੰਮ ਕਰਦੀ ਹੈ। ਇਸ ਦੇ ਲਈ ਤੁਸੀਂ ਦਾਲਚੀਨੀ ਨੂੰ ਪੀਸ ਕੇ ਇੱਕ ਕੱਪ ਵਿੱਚ ਪਾ ਲਓ ਅਤੇ ਇਸ ਵਿੱਚ ਉਬਲਿਆ ਹੋਇਆ ਪਾਣੀ ਮਿਲਾਓ। ਇਸ ਦੇ ਨਾਲ ਤੁਸੀਂ ਇਸ ਵਿੱਚ ਸ਼ਹਿਦ ਜਾਂ ਫਿਰ ਸ਼ੱਕਰ ਮਿਲਾ ਕੇ ਵੀ ਲੈ ਸਕਦੇ ਹੋ। ਇਸ ਦਾ ਸੇਵਨ ਰੋਜ਼ਾਨਾ ਕਰਨ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਛੇ, ਆਟੇ ਨੂੰ ਬੰਨ੍ਹਣ ਸਮੇਂ ਜੇਕਰ ਉਸ ਵਿੱਚ ਤੁਸੀਂ ਅੱਧਾ ਦੁੱਧ ਤੇ ਅੱਧਾ ਪਾਣੀ ਪਾ ਕੇ ਗੋਲ ਗੋਲ ਲਓ ਗੁੰਨ ਲਓ। ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣੇਗੀ। ਨੰਬਰ ਸੱਤ, ਬੱਚਿਆਂ ਨੂੰ ਇੱਕ ਤੇ ਵੱਡਿਆਂ ਨੂੰ ਦੋ ਛੁਹਾਰੇ ਢਾਈ ਸੌ ਮਿਲੀਲੀਟਰ ਪਾਣੀ ਵਿੱਚ ਉਬਾਲ ਕੇ ਰੋਜ਼ਾਨਾ ਰਾਤ ਨੂੰ ਖਵਾਉਣ ਅਤੇ ਉੱਪਰ ਦੀ ਦੁੱਧ ਪਿਲਾਉਣ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਅੱਠ ਦੀ ਗੱਲ ਕਰਦੇ ਹਾਂ ਜੀ, ਜੇਕਰ ਕੁੱਤੇ ਨੇ ਕੱਟ ਲਿਆ ਹੋਵੇ ਤਾਂ ਸ਼ੱਕਰ ਪਿਆਜ਼ ਦੇ ਰਸ ਵਿੱਚ ਸ਼ਹਿਦ ਮਿਕਸ ਕਰਕੇ ਲਿਖਾ ਲਓ। ਇਸ ਦੀ ਮੰਨਾ ਜ਼ਖਮ ਜਲਦੀ ਭਰ ਜਾਵੇਗਾ ਤੇ ਆਰਾਮ ਵੀ ਜਲਦੀ ਆਵੇਗਾ। ਨੰਬਰ ਨੌ, ਦੋ ਪੱਕੇ ਹੋਏ ਕੇਲੇ ਚੀਨੀ ਦੇ ਨਾਲ ਕੁਝ ਦਿਨਾਂ ਤੱਕ ਹਰ ਰੋਜ਼ ਖਾਣ ਨਾਲ ਔਰਤਾਂ ਨੂੰ ਕਦੇ ਵੀ ਲਕੋਰੀਆ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਤਿੰਨ, ਸਿੰਘ ਨੂੰ ਪਾਣੀ ਪਾ ਕੇ ਜੇਕਰ ਤੁਸੀਂ ਉਬਾਲ ਲਓ ਤੇ ਫਿਰ ਇਸ ਨੂੰ ਠੰਡਾ ਕਰਕੇ ਉਸ ਦਾ ਕੋਟਾ ਕਰ ਲਓ। ਇਸ ਨਾਲ ਦੰਦਾਂ ਵਿੱਚ ਹੋਰ ਦਰਦ ਠੀਕ ਹੋ ਜਾਵੇਗਾ ਤੇ ਨਾਲ ਹੀ ਕੀੜਾ ਦੰਦਾਂ ਦਾ ਉਹ ਬਾਹਰ ਨਿਕਲ ਜਾਵੇਗਾ। ਨੰਬਰ ਗਿਆਰਾਂ, ਜੇਕਰ ਨੱਕ ਵਿੱਚ ਬਹੁਤ ਜ਼ਿਆਦਾ ਖੂਨ ਆ ਰਿਹਾ ਹੋਵੇ ਤਾਂ ਆਪਣੇ ਨੱਕ ਉੱਪਰ ਠੰਡੇ ਪਾਣੀ ਦੀ ਧਾਰ ਬੰਨ੍ਹ ਕੇ ਪਾਣੀ ਸ਼ੁਰੂ ਕਰਦੇ ਹੋ ਜਾਂ ਫਿਰ ਨੱਕ ਉੱਪਰ ਪਾਣੀ ਦੇ ਲਗਾਤਾਰ ਛਿੱਟੇ ਮਾਰੋ। ਇਸ ਦੀ ਮਦਦ ਨਾਲ ਖੂਨ ਆ ਜਿਹੜਾ, ਜਿਹਨੂੰ ਆਪਾਂ ਨਸਕੀਰ ਕਹਿੰਦੇ ਹਾਂ, ਉਹ ਬੰਦ ਹੋ ਜਾਂਦੀ ਹੈ। ਨੰਬਰ ਤੇਰਾਂ, ਰੋਕਾਂ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਣ ਲਈ ਆਂਵਲੇ ਦਾ ਸੇਵਨ ਹਰ ਰੋਜ਼ ਕਰਨਾ ਬਹੁਤ ਹੀ ਜ਼ਰੂਰੀ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਦੁੱਧ ਵਿੱਚ ਹਲਦੀ ਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੀ ਲਓ, ਇਸ ਦੀ ਮਦਦ ਨਾਲ ਸਰੀਰ 'ਤੇ ਲੱਗੀ ਹੋਈ ਅੰਦਰੂਨੀ ਸੱਟ ਵੀ ਜਲਦੀ ਠੀਕ ਹੋ ਜਾਵੇਗੀ, ਤੁਹਾਨੂੰ ਆਰਾਮ ਮਿਲੇਗਾ। ਨੰਬਰ ਪੰਦਰਾਂ, ਜ਼ਹਿਰੀਲੇ ਜੰਤੂਆਂ ਦੇ ਕੱਟਣ 'ਤੇ ਜਾਮਣ ਦੇ ਪੱਤਿਆਂ ਦਾ ਰਸ ਪੀਣਾ ਚਾਹੀਦਾ ਹੈ, ਇਸ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਸੋਲਾਂ, ਚਾਹ ਪੀਣ ਤੋਂ ਬਾਅਦ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਸਾਡੀ ਪਾਚਨ ਤੰਤਰ ਉੱਪਰ ਬਹੁਤ ਅਸਰ ਬੁਰਾ ਪੈਂਦਾ ਹੈ, ਜਿਸ ਕਾਰਨ ਸਾਡਾ ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਇੱਕ ਹਰੜ ਦਾ ਸੇਵਨ ਹਰ ਰੋਜ਼ ਕਰਨ ਨਾਲ ਇਨਸਾਨ ਦੀ ਉਮਰ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਕੋਈ ਵੀ ਸਬਜ਼ੀ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਲਿਫਾਫੇ ਵਿੱਚ ਪਾ ਕੇ ਉਸ ਦੀ ਗੰਢ ਬੰਨ੍ਹ ਕੇ ਬੰਨ੍ਹਦੇ ਹੋ ਤਾਂ ਉਸ ਦੀ ਮਦਦ ਨਾਲ ਇਹ ਕਈ ਦਿਨਾਂ ਤੱਕ ਖਰਾਬ ਨਹੀਂ ਹੋਵੇਗੀ। ਨੰਬਰ ਉੱਨੀ, ਘਿਓ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਬੁੱਲ੍ਹਾਂ ਅਤੇ ਧੁੰਨੀ 'ਤੇ ਲਗਾਉਣ ਨਾਲ ਬੁੱਲ੍ਹ ਫਟਣਾ ਬੰਦ ਹੋ ਜਾਂਦੇ ਹਨ। ਨੰਬਰ ਵੀਹ, ਜੇਕਰ ਤੁਸੀਂ ਲੱਸੀ ਪੀਣੀ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲੱਸੀ ਸਵਾਦ ਲੱਗਦੀ ਹੈ ਤੇ ਨਾਲ ਹੀ ਅਸੀਂ ਇਹਨੂੰ ਠੰਡਕ ਵੀ ਮਹਿਸੂਸ ਕਰਦੇ ਹਾਂ, ਸਰੀਰ ਵਿੱਚ ਠੰਡਕ ਮਹਿਸੂਸ ਕਰਦੇ ਹਾਂ। ਨੰਬਰ ਇੱਕੀ, ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਗਠੀਆ ਵਰਗੇ ਰੋਗਾਂ ਤੋਂ ਬਚਾਉਣ ਲਈ ਲਈ ਹਲਦੀ ਦਾ ਸੇਵਨ ਬਹੁਤ ਜ਼ਰੂਰੀ ਹੈ। ਦੁੱਧ ਵਿੱਚ ਮਿਲਾ ਕੇ ਇੱਕ ਚਮਚ ਹਲਦੀ ਦਾ ਪੀ ਲਿਆ ਕਰੋ, ਇਸ ਨਾਲ ਜੋ ਇਹ ਬਿਮਾਰੀ ਠੀਕ ਹੋ ਜਾਂਦੀ ਹੈ, ਰਾਹਤ ਮਿਲਦੀ ਹੈ। ਨੰਬਰ ਤੇਈ, ਮੇਥੀ ਦੇ ਲੱਡੂ ਖਾਣ ਨਾਲ ਹੱਥ, ਪੇਟ ਅਤੇ ਜੋੜਾਂ ਦੇ ਦਰਦ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਚੌਵੀ, ਘਰ ਵੱਡਾ ਹੋਵੇ ਜਾਂ ਫਿਰ ਛੋਟਾ, ਜੇ ਘਰ ਵਿੱਚ ਮਿਠਾਸ ਨਾ ਹੋਵੇ ਤਾਂ ਘਰ ਵਿੱਚ ਇਨਸਾਨ ਤਾਂ ਕੀ ਕੀੜੀਆਂ ਵੀ ਨਹੀਂ ਆਉਂਦੀਆਂ। ਨੰਬਰ ਪੱਚੀ, ਆਲਸੀ ਦੇ ਬੀਜਾਂ ਦੇ ਨਾਲ ਦੋ ਅਖਰੋਟ ਖਾ ਲੈਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਛੱਬੀ, ਖੁਸ਼ ਰਹਿਣਾ ਇੱਕ ਮੰਤਰ ਹੈ, ਆਪਣੇ ਤੋਂ ਇਲਾਵਾ ਹੋਰ ਕਿਸੇ ਤੋਂ ਅਮੀਰ ਨਾ ਉਮੀਦ ਨਾ ਰੱਖੋ। ਨੰਬਰ ਸਤਾਈ, ਵੈਸੇ ਤਾਂ ਅਨਾਰ ਦੇ ਬਹੁਤ ਸਾਰੇ ਫਾਇਦੇ ਹਨ ਵੈਸੇ ਤਾਂ ਅਨਾਰ ਦੇ ਬਹੁਤ ਸਾਰੇ ਫਾਇਦੇ ਹਨ, ਪਰ ਇਹ ਕੁਝ ਲੋਕਾਂ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ। ਦਰਅਸਲ ਅਨਾਰ ਦੀ ਜ਼ਿਆਦਾ ਸੇਵਾ ਨਾਲ ਡਾਇਰੀਆ ਦੀ ਬਿਮਾਰੀ ਹੋ ਸਕਦੀ ਹੈ। ਜਿਨ੍ਹਾਂ ਲੋਕਾਂ ਨੂੰ ਸਮੱਸਿਆ ਹੈ, ਉਹਨਾਂ ਨੂੰ ਅਨਾਰ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਅਠਾਈ, ਜਦੋਂ ਘਰ ਵਿੱਚ ਹੀ ਇੱਕ ਦੂਜੇ ਨਾਲ ਤੁਲਨਾ ਸ਼ੁਰੂ ਹੋ ਜਾਵੇ ਤਾਂ ਉੱਥੇ ਆਪਣਾਪਣ ਖਤਮ ਹੋ ਜਾਂਦਾ ਹੈ। ਨੰਬਰ ਉਨੱਤੀ, ਸਰਦੀਆਂ ਵਿੱਚ ਸਿਰ ਦਰਦ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਦੁੱਧ ਵਿੱਚ ਜਾਇਫਲ ਮਿਲਾ ਕੇ ਮੱਥੇ ਉੱਪਰ ਲੇਪ ਕਰੋ, ਆਰਾਮ ਮਿਲੇਗਾ। ਨੰਬਰ ਤੀਹ, ਸਹੀ ਕਰਮ ਉਹ ਨਹੀਂ ਜਿਸ ਦਾ ਨਤੀਜਾ ਹਮੇਸ਼ਾ ਸਹੀ ਹੋਵੇ, ਬਲਕਿ ਸਹੀ ਕਰਮ ਉਹ ਹੁੰਦਾ ਹੈ ਜਿਸ ਦਾ ਉਦੇਸ਼ ਕਦੇ ਗਲਤ ਨਾ ਹੋਵੇ। ਨੰਬਰ ਇਕੱਤੀ, ਭੋਜਨ ਕੱਲ੍ਹ ਤੋਂ ਬਾਅਦ ਜੀਰਾ ਪਾਊਡਰ ਖਾਓ, ਪਾਚਨ ਕਿਰਿਆ ਠੀਕ ਰਹੇਗੀ। ਨੰਬਰ ਬੱਤੀ, ਜੇਕਰ ਕੋਈ ਤੁਹਾਨੂੰ ਆਪਣਾ ਰਾਜ਼ ਦੱਸਦਾ ਹੈ ਤਾਂ ਸਮਝੋ ਉਸ ਬੰਦੇ ਨੇ ਆਪਣੀ ਇੱਜ਼ਤ ਤੁਹਾਡੇ ਹਵਾਲੇ ਕਰ ਦਿੱਤੀ ਹੈ। ਨੰਬਰ ਤੇਤੀ, ਸਰਦੀਆਂ ਵਿੱਚ ਅੰਜੀਰ ਦਾ ਸੇਵਨ ਕਰਨ ਨਾਲ ਛਾਤੀ 'ਤੇ ਜੰਮਿਆ ਹੋਇਆ ਬਲਗਮ ਬਾਹਰ ਨਿਕਲ ਆਵੇਗਾ ਅਤੇ ਖਾਂਸੀ ਤੋਂ ਵੀ ਰਾਹਤ ਮਿਲੇਗੀ। ਨੰਬਰ ਚੌਂਤੀ, ਅਨਪੜ੍ਹ ਹੋਣਾ ਮੂਰਖਤਾ ਦੀ ਨਿਸ਼ਾਨੀ ਨਹੀਂ, ਪੜ੍ਹੇ ਲਿਖੇ ਲੋਕ ਵੀ ਮੂਰਖ ਹੁੰਦੇ ਹਨ। ਨੰਬਰ ਪੈਂਤੀ, ਸਰਦੀਆਂ ਵਿੱਚ ਸਰ੍ਹੋਂ ਦੇ ਤੇਲ ਵਿੱਚ ਤਿੰਨ ਚਾਰ ਲਸਣ ਦੀਆਂ ਕਲੀਆਂ ਪਾ ਕੇ ਪਕਾ ਲਓ ਅਤੇ ਠੰਡਾ ਹੋਣ ਤੱਕ ਉਸ ਦੀ ਮਾਲਿਸ਼ ਕਰੋ। ਇਹ ਸਰੀਰ ਦੇ ਕਿਸੇ ਵੀ ਦਰਦ ਤੋਂ ਰਾਹਤ ਦਿੰਦੀ ਹੈ। ਨੰਬਰ ਛੱਤੀ, ਇੱਕ ਚੰਗੇ ਇਨਸਾਨ ਦੀ ਵੀ ਬੁਰੀ ਆਦਤ ਹੁੰਦੀ ਹੈ, ਹੁਣ ਸਾਰੇ ਇਨਸਾਨਾਂ ਨੂੰ ਚੰਗਾ ਸਮਝਦਾ ਹੈ।
ਨੰਬਰ ਸੈਂਤੀ, ਖਾਲੀ ਪੇਟ ਐਲੋਵੇਰਾ ਜੂਸ ਪੀਣ ਨਾਲ ਸਾਡੇ ਸਰੀਰ ਦੇ ਜ਼ਹਿਰੀਲੇ ਪਦਾਰਥ ਬਾਹਰ ਨਿਕਲ ਜਾਂਦੇ ਹਨ। ਇਸ ਦੇ ਨਾਲ ਸਾਡੀ ਪਾਚਨ ਕਿਰਿਆ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਅਠੱਤੀ, ਚੰਗੀ ਸੋਚ ਬੰਦੇ ਨੂੰ ਹਮੇਸ਼ਾ ਚੰਗਾ ਰਸਤਾ ਦਿਖਾਉਂਦੀ ਹੈ। ਨੰਬਰ ਉਨਤਾਲੀ, ਰਹੋ ਕਰ ਦੇ ਜਨ ਜਨ ਕਿ ਇਸ ਦੀ ਨਾਲ ਸਾਡੀ ਪਾਚਨ ਕਿਰਿਆ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਚਾਲੀ, ਲਾਸਟ ਪੁਆਇੰਟ ਵੱਲ ਵਧਦੇ ਹਾਂ ਜੀ। ਗਲਤੀ ਹੋਣ ਤੇ ਡਰੋ, ਡਰ ਨਾਲ ਕੁਝ ਵੀ ਨਾ ਕਰਨਾ ਸਭ ਤੋਂ ਵੱਡੀ ਗਲਤੀ ਹੈ। ਲਓ ਜੀ, ਜਾਂਦੇ ਜਾਂਦੇ ਇੱਕ ਨੁਕਤਾ ਤੁਹਾਨੂੰ ਹੋਰ ਦੱਸ ਜਾਂਦੇ ਹਾਂ ਜੀ। ਨੰਬਰ ਇਕਤਾਲੀ ਪੁਆਇੰਟ, ਸੁੱਕਿਆ ਹੋਇਆ ਪੁਦੀਨਾ ਅਤੇ ਸ਼ਹਿਦ ਦਾ ਮਿਸ਼ਰਣ ਨਿਯਮਤ ਪੀਰੀਅਡਸ ਦੀ ਸਮੱਸਿਆ ਨੂੰ ਖਤਮ ਕਰਨ ਵਿੱਚ ਮਦਦ ਕਰਦਾ ਹੈ। ਲਓ ਜੀ, ਇਹੀ ਆਪਣੇ ਇਕਤਾਲੀ ਨੁਕਤੇ ਸੀਗੇ ਜੀ। ਤੇ ਚੈਨਲ ਨੂੰ ਆਪਣੇ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਅੱਗੇ ਵੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਅੰਦਰ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਅੰਦਰ, ਧੰਨਵਾਦ।